ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੁੱਕੜ ਪਿੰਡ, ਜੋ ਕਿ ਜਲੰਧਰ ਦੇ ਬਿਲਕੁਲ ਨਾਲ ਢੁਕਦਾ ਆ, ਇੱਥੇ ਅੱਜ ਕਿਸਾਨ ਮਹਾਪੰਚਾਇਤ ਜਿਹੜੀ ਆ, ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਜਿਹੜੀ ਆ ਉਹ ਬੁਲਾਈ ਗਈ ਆ। ਤੇ ਤੁਸੀਂ ਦੇਖ ਰਹੇ ਆ ਕਿ ਅੱਜ ਬਹੁਤ ਵੱਡੀ ਗਿਣਤੀ ਵਿੱਚ ਮੀਂਹ ਦੇ ਬਾਵਜੂਦ, ਭਾਵੇਂ ਕਿ ਭਾਰੀ ਮੀਂਹ ਜਿਹੜਾ ਆ ਸਵੇਰ ਤੋਂ ਲਗਾਤਾਰ ਪੈ ਰਿਹਾ ਹੈਗਾ, ਪਰ ਪੰਜਾਬ ਤੋਂ ਇਲਾਵਾ, ਪੰਜਾਬ ਤੋਂ ਬਾਹਰ ਹਰਿਆਣੇ ਤੋਂ ਵੀ ਜਿਹੜੇ ਆ ਕਿਸਾਨ ਆਗੂ ਜਿਹੜੇ ਆ ਆਪਣੀ ਇਸ ਜਿਹੜੀ ਕਿਸਾਨ ਮਹਾਪੰਚਾਇਤ ਕੀਤੀ ਜਾ ਰਹੀ ਹੈ, ਇਹਦੇ ਵਿੱਚ ਹਾਜ਼ਰੀ ਲਗਵਾ ਰਹੇ ਆ। ਦਿੱਲੀ ਵਿਖੇ ਇੱਕ ਬਹੁਤ ਵੱਡਾ ਕਿਸਾਨੀ ਸੰਘਰਸ਼ ਜਿਹੜਾ ਆ, ਕਿਸਾਨਾਂ ਨੇ ਪੂਰੇ ਦੇਸ਼ ਭਾਰਤ ਦੇ ਜਿਹੜੇ ਕਿਸਾਨ ਆਗੂ ਸੀਗੇ, ਉਹਨਾਂ ਦੀ ਸ਼ਮੂਲੀਅਤ ਦੇ ਨਾਲ ਜਿਹੜਾ ਆ ਉਹ ਲੜਿਆ ਗਿਆ ਸੀ ਔਰ ਜਿੱਤ ਵੀ ਹਾਸਲ ਕੀਤੀ ਗਈ ਸੀ। ਪਰ ਇੱਕ ਵਾਰ ਫੇਰ ਪੰਜਾਬ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਨੀਤੀ ਜਿਹੜੀ ਆਈ ਆ, ਉਹਦੇ ਨਾਲ ਕਿਸਾਨਾਂ ਨੂੰ ਮੁੜ ਤੋਂ ਇੱਕ ਵਾਰ ਜਿਹੜਾ ਆ, ਜਿਹੜਾ ਸੰਘਰਸ਼ ਦਾ ਰਾਹ ਜਿਹੜਾ ਫੜਨ ਦਾ ਜਿਹੜਾ ਆ, ਆਪਾਂ ਕਹਿ ਸਕਦੇ ਆ ਮੌਕਾ ਬਣ ਗਿਆ। ਤੇ ਪੰਜਾਬ ਭਰ ਦੇ ਵਿੱਚੋਂ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਕਿਸਾਨ, ਕਿਸਾਨ ਆਗੂ, ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਜਿਹੜਾ ਆ ਕੁੱਕੜ ਪਿੰਡ ਜਲੰਧਰ ਵਿਖੇ ਪਹੁੰਚ ਰਹੇ ਹੈਗੇ ਆ। ਤੇ ਤੁਸੀਂ ਦੇਖ ਸਕਦੇ ਆ ਕਿ ਇਹਨਾਂ ਕਿਸਾਨਾਂ ਦਾ ਠਾਠਾ ਠਾਠਾ ਮਾਰਦਾ ਇਕੱਠ ਇਸ ਚੀਜ਼ ਦੀ ਗਵਾਹੀ ਭਰਦਾ ਹੈ ਕਿ ਜਿਹੜੀ ਕਿਸਾਨ ਦੀ ਲੈਂਡ ਪੂਲਿੰਗ ਨੀਤੀ ਆ, ਉਹਨੂੰ ਕਿਸਾਨਾਂ ਨੇ ਪ੍ਰਵਾਨ ਨਹੀਂ ਕੀਤਾ। ਤੇ ਭਾਵੇਂ ਕਿ ਸਰਕਾਰ ਜਿਹੜੀ ਆ ਇਸ ਵੇਲੇ ਸੂਬਾ ਸਰਕਾਰ ਆ ਬੈਕਫੁੱਟ ਤੇ ਆ ਕੇ ਕਹਿ ਰਹੀ ਆ ਕਿ ਅਸੀਂ ਜਿਹੜੀ ਲੈਂਡ ਪੂਲਿੰਗ ਨੀਤੀ ਆ ਜਿਹੜੀ ਵਾਪਸ ਲੈ ਲਈ ਆ, ਪਰ ਕਿਸਾਨ ਜਿਹੜੇ ਬਜ਼ਿੱਦ ਆ ਕਿ ਜਦ ਤੱਕ ਇਹਨੂੰ ਵਿਧਾਨ ਸਭਾ ਦੀ ਸਦਨ ਦੇ ਵਿੱਚ ਜਾ ਕੇ ਜਿਹੜਾ ਨਹੀਂ ਰੱਦ ਕੀਤਾ ਜਾਂਦਾ, ਤਦ ਤੱਕ ਜਿਹੜਾ ਆ ਇਹ ਸੰਘਰਸ਼ ਜਾਰੀ ਰਹੂਗਾ। ਸੋ ਅੱਜ ਵੱਖ-ਵੱਖ ਜਿਹੜੇ ਬੁਲਾਰੇ ਹੈਗੇ ਆ, ਉਹ ਵੀ ਆਪਣੀ ਹਾਜ਼ਰੀ ਲਗਵਾ ਰਹੇ ਆ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ, ਕਿਸਾਨ ਜਥੇਬੰਦੀਆਂ ਦੇ, ਮਜ਼ਦੂਰ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਜਿਹੜੇ ਆ ਉਹ ਸ਼ਾਮਲ ਆ। ਤੇ ਬਹੁਤ ਭਾਰੀ ਮੀਂਹ ਵੀ ਜਿੱਥੇ ਲਗਾਤਾਰ ਪੈ ਰਿਹਾ ਹੈਗਾ, ਪਰ ਉਹਦੇ ਨਾਲ ਨਾਲ ਜਿਹੜਾ ਆ ਆਪਾਂ ਕਹਿ ਸਕਦੇ ਆ ਕਿ ਇਹ ਜਿਹੜਾ ਅੱਜ ਦਾ ਜਿਹੜਾ ਪੰਚਾਇਤ ਜਿਹੜੀ ਆ, ਕਿਸਾਨਾਂ ਦੀ ਪੰਚਾਇਤ ਜਿਹੜੀ ਕੀਤੀ ਜਾ ਰਹੀ ਹੈਗੀ ਆ, ਉਹ ਵੀ ਬਹੁਤ ਆਪਾਂ ਕਹਿ ਸਕਦੇ ਆ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਆਗੂ ਆ ਇਹਦੇ ਵਿੱਚ ਆਪਣੀਆਂ ਹਾਜ਼ਰੀਆਂ ਲਗਵਾ ਰਹੇ ਹੈਗੇ ਆ। ਤੇ ਇੱਥੇ ਅਸੀਂ ਵੱਖ-ਵੱਖ ਜਿਹੜੇ ਪ੍ਰਬੰਧ ਕੀਤੇ ਗਏ ਆ, ਉਹਨਾਂ ਦਾ ਵੀ ਇਹੀ ਜਾਇਜ਼ਾ ਲਿਆ ਹੈਗਾ ਆ, ਕਿਉਂਕਿ ਐਡੀ ਵੱਡੀ ਤਾਦਾਦ ਵਿੱਚ ਜਦੋਂ ਸੰਗਤ ਆਉਂਦੀ ਹੈਗੀ ਆ ਤੇ ਉਹਦੇ ਵਾਸਤੇ ਲੰਗਰਾਂ ਦਾ, ਪਾਣੀ ਦਾ ਪ੍ਰਬੰਧ ਤੇ ਉਹਦੇ ਨਾਲ ਨਾਲ ਮੌਸਮ ਦੀ ਮਾਰ ਇੱਕ ਬਹੁਤ ਵੱਡੇ ਆਪਾਂ ਕਹਿ ਸਕਦੇ ਆ ਇਹ ਬਹੁਤ ਵੱਡੀਆਂ ਜਿਹੜੀਆਂ ਇਹ ਇੱਕ ਤਰ੍ਹਾਂ ਦੀਆਂ ਪ੍ਰਬੰਧਾਂ ਦਾ ਜਿਹੜਾ ਇੱਕ ਕੰਮ ਸੀਗਾ, ਜਿਹੜਾ ਕਿ ਭਾਵੇਂ ਬਹੁਤ ਔਖਾ ਕੰਮ ਸੀਗਾ, ਪਰ ਇਹਦੇ ਬਾਵਜੂਦ ਵੀ ਜਿਹੜਾ ਬਖੂਬੀ ਸਾਰਾ ਇਹ ਜਿਹੜੇ ਪ੍ਰਬੰਧ ਚੱਲ ਰਹੇ ਹੈਗੇ ਆ। ਜਿਹਦੇ ਬਾਅਦ ਤੇ ਜਿੱਥੇ ਕੁੱਕੜ ਪਿੰਡ ਔਰ ਇਲਾਕੇ ਦੇ ਜਿਹੜੇ ਇਹ ਪਿੰਡ ਹੈਗੇ ਵਧਾਈ ਦੇ ਪਾਤਰ, ਇੱਥੋਂ ਦੇ ਲੋਕ, ਇੱਥੋਂ ਦੀ ਸੰਗਤ ਵਧਾਈ ਦੇ ਪਾਤਰ ਆ, ਕਿਉਂਕਿ ਆਪਾਂ ਜਾਣਦੇ ਆ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਲੈਂਡ ਪੂਲਿੰਗ ਦਾ ਜਿਹੜਾ ਵਿਰੋਧ ਕਰਨ ਵਾਲੇ ਕੁੱਕੜ ਪਿੰਡ, ਉਹਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਹੈਗੇ ਆ, ਇਹਨਾਂ ਨੇ ਬਖੂਬੀ ਇਹਦੇ ਵਿੱਚ ਵਧੀਆ ਰੋਲ ਅਦਾ ਕੀਤਾ ਸੀਗਾ ਤੇ ਬਾਕੀ ਜਿਹੜੇ ਪਿੰਡ ਵਧਾਈ ਦੇ ਪਾਤਰ ਆ। ਤੇ ਅੱਜ ਜਿਹੜੀ ਕਾਰਵਾਈ ਪੂਰੀ ਕਿਸਾਨ ਪੰਚਾਇਤ ਦੀ ਚੱਲਦੀ ਪਈ ਆ ਤੇ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਵੱਲੋਂ ਜਿਹੜੀ ਇੱਕ ਦਿੱਲੀ ਵਿੱਚ ਸੰਘਰਸ਼, ਬਹੁਤ ਬੜਾ ਸੰਘਰਸ਼ ਜਿਹੜਾ ਲੜਿਆ ਗਿਆ ਸੀਗਾ, ਪਰ ਇੱਕ ਵਾਰ ਫੇਰ ਲੈਂਡ ਪੂਲਿੰਗ ਜਿਹੜੀ ਪੰਜਾਬ ਸਰਕਾਰ ਵੱਲੋਂ ਨੀਤੀ ਲਿਆਂਦੀ ਗਈ ਆ, ਜਿਹਦੇ ਤਹਿਤ ਜਿਹੜੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਸੀਗੀਆਂ ਉਹਨੂੰ ਡਿਵੈਲਪ ਕਰਕੇ ਜਿਹੜਾ ਆ ਉਹ ਵਰਤਣ ਦੀ ਜਿਹੜੀ ਆ ਸਰਕਾਰ ਨੇ ਜਿਹੜੀ ਇੱਕ ਸਕੀਮ ਲਿਆਂਦੀ ਸੀਗੀ। ਪਰ ਵੱਡੇ ਪੱਧਰ ਤੇ ਜਦੋਂ ਇਹਦਾ ਵਿਰੋਧ ਪੰਜਾਬ ਭਰ ਤੇ ਹੋਇਆ ਤਾਂ ਉਹ ਜਿਹੜਾ ਸਰਕਾਰ ਨੂੰ ਸਟੈਪ ਬੈਕ ਜਿਹੜਾ ਲੈਣਾ ਪਿਆ ਸੀਗਾ। ਇਸ ਚੀਜ਼ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਵਾਸਤੇ ਅੱਜ ਜਲੰਧਰ ਜ਼ਿਲ੍ਹੇ ਦੁਆਬੇ ਦਾ ਇੱਕ ਬਹੁਤ ਵੱਡਾ ਜਿਹੜਾ ਕਿਸਾਨਾਂ ਵੱਲੋਂ ਇਕੱਠ ਕੁੱਕੜ ਪਿੰਡ ਵਿਖੇ ਜਿਹੜਾ ਆ ਦਾਣਾ ਮੰਡੀ ਵਿੱਚ ਰੱਖਿਆ ਗਿਆ ਆ। ਤੇ ਭਾਵੇਂ ਕਿ ਬਹੁਤ ਜ਼ਿਆਦਾ ਮੀਂਹ ਜਿਹੜਾ ਸਵੇਰੇ ਪੈਣ ਦੇ ਨਾਲ ਕਾਫੀ ਜਿਹੜਾ ਅਸਰ ਵੀ ਦੇਖਣ ਨੂੰ ਮਿਲਿਆ, ਪਰ ਇਹਦੇ ਬਾਵਜੂਦ ਵੀ ਆ ਵੱਡੀ ਪੱਧਰ ਤੇ ਜਿਹੜੇ ਕਿਸਾਨ ਆ ਪੰਜਾਬ ਭਰ ਦੇ ਵਿੱਚੋਂ ਅੱਜ ਇਸ ਕਿਸਾਨ ਮਹਾਪੰਚਾਇਤ ਜਿਹੜੀ ਕੀਤੀ ਜਾ ਰਹੀ ਹੈ ਕੁੱਕੜ ਪਿੰਡ ਦੇ ਵਿੱਚ, ਉਹਦੇ ਵਿੱਚ ਹਾਜ਼ਰ ਆ। ਤੇ ਭਾਰਤੀ ਕਿਸਾਨ ਯੂਨੀਅਨ ਦੇ ਬਹੁਤ ਵੱਡੇ ਆਗੂ ਜਿਹੜੇ ਹੈਗੇ ਆ ਆਪਣੇ ਤਰਸੇਮ ਸਿੰਘ ਢਿੱਲੋਂ ਢਿੱਲੋਂ ਜੀ, ਜਿਹਨਾਂ ਨੇ ਦਿੱਲੀ ਸੰਘਰਸ਼ ਵਿੱਚ ਬਹੁਤ ਵੱਡੇ ਜਿਹੜੇ ਸੰਘਰਸ਼ ਜਿਹੜੇ ਆ ਉਹ ਲੜੇ ਸੀਗੇ, ਤੇ ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਤੇ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਸਮਾਗਮ ਦੀਆਂ। ਹਾਂਜੀ ਢਿੱਲੋਂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆ ਦਿੱਲੀ ਵਿਖੇ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਪੰਜਾਬ ਦੀ ਅਗਵਾਈ ਕੀਤੀ ਪੰਜਾਬ ਦੇ ਕਿਸਾਨਾਂ ਨੇ, ਤੇ ਇੱਕ ਵਾਰ ਫੇਰ ਲੈਂਡ ਪੂਲਿੰਗ ਦਾ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਸਕੀਮ ਲਿਆਂਦੀ ਗਈ ਆ, ਭਾਵੇਂ ਉਹਨਾਂ ਸਟੈਪ ਬੈਕ ਕੀਤਾ ਆ, ਪਰ ਇਹ ਕਿਸਾਨਾਂ ਨੇ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਇੱਕ ਇਹ ਕਹਿੰਦੇ ਬਹੁਤ ਵੱਡਾ ਜਿਹੜਾ ਸੰਗਰਾਮ ਮੁੜ ਤੋਂ ਜਿਹੜਾ ਸ਼ੁਰੂ ਕੀਤਾ ਹੈ, ਕੀ ਲੋੜ ਸੀ ਤੇ ਅੱਜ ਜਿਹੜਾ ਸਮਾਗਮ ਆਪਾਂ ਕਰ ਰਹੇ ਹੈਗੇ ਆ ਤੇ ਇਹਦੇ ਵਿੱਚ ਕੀ ਕੀ ਜਿਹੜੀਆਂ ਮੇਨ ਮੰਗਾਂ ਜਿਹੜੀਆਂ ਆਪਾਂ ਸ਼ਾਮਲ ਹੈ
ਫਿਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਕਿ ਆਪਾਂ ਜੰਗਾਂ ਪਹਿਲਾਂ ਤੋਂ ਲੜਦੇ ਆਏ ਆ, ਅਸੀਂ ਵੀ ਲੜਦੇ ਆ, ਸਾਡੇ ਜਿਹੜੇ ਬਜ਼ੁਰਗ ਸੀ ਉਹ ਵੀ ਲੜਦੇ ਰਹੇ ਆ, ਤੇ ਜੇ ਆਉਣ ਵਾਲੀਆਂ ਸਾਡੀਆਂ ਨਸਲਾਂ ਨੇ ਵੀ ਇਹ ਜੰਗਾਂ ਲੜਨੀਆਂ, ਕਿਉਂਕਿ ਅਸੀਂ ਹੱਕ ਦੇ ਲਈ ਖੜਦੇ ਆ ਤੇ ਉਹ ਜਿਹੜੀ ਵਿਰੋਧੀ ਧਿਰ ਆ ਉਹ ਹੱਕ ਮਾਰਨ ਦੇ ਲਈ ਖੜਦੀ ਆ ਕਿਉਂਕਿ ਜਿੱਦਾਂ ਆਪਾਂ ਸੁਣਿਆ ਵੀ ਜਿਹੜੇ ਸਿੰਘਾਂ ਦੇ ਟਿਕਾਣੇ ਹੁੰਦੇ ਘੋੜਿਆਂ ਦੀਆਂ ਕਾਠੀਆਂ ਤੇ ਹੁੰਦੇ ਆ, ਅਸੀਂ ਹਮੇਸ਼ਾ ਹੀ ਤਤਪਰ ਰਹਿੰਦੇ ਆ ਵੀ ਜਿੱਥੇ ਕਿਤੇ ਵੀ ਕਿਸੇ ਤਰ੍ਹਾਂ ਦੇ ਵੀ ਕਿਸੇ ਨਾਲ ਧੱਕਾ ਹੁੰਦਾ ਜਾਂ ਕਿਸੇ ਦੇ ਹੱਕਾਂ ਤੇ ਡਾਕਾ ਵੱਜਦਾ, ਅਸੀਂ ਉਹਨਾਂ ਨਾਲ ਖੜਦੇ ਆ।
ਜੀ। ਕਾਠੀਆਂ ਹੁੰਦੀਆਂ
ਪਰ ਆਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਜਿਹੜੀ ਕਿ ਸਿੱਧਾ ਤੇ ਸਿੱਧਾ ਹੀ ਜਿਹੜੀ ਲੋਕ ਮਾਰੂ ਨੀਤੀਆਂ ਦੇ ਆਧਾਰ ਤੇ ਬਣਾ ਕੇ ਸਾਡੇ ਉੱਤੇ ਥੋਪੀ ਜਾ ਰਹੀ ਸੀ, ਜਿਹਦੇ ਨਾਲ ਕਿਸਾਨ ਮਜ਼ਦੂਰ ਹਰ ਵਰਗ ਇਹਦੇ ਵਿੱਚ ਲਪੇਟੇ 'ਚ ਆਉਣਾ ਸੀ। ਤੇ ਇਹ ਬਹੁਤ ਜ਼ਰੂਰੀ ਸੀ ਕਿਉਂਕਿ ਜਿਹੜੀ ਸਰਕਾਰਾਂ ਪਾਲਿਸੀਆਂ ਬਣਾਉਂਦੀਆਂ ਉਹਦੇ ਵਿੱਚ ਪਹਿਲਾਂ ਉਹ ਸਰਵੇ ਕਰਾਉਂਦੀਆਂ ਵੀ ਆਹ ਚਾਹੀਦਾ, ਇਹਦਾ ਆਹ ਫਾਇਦਾ ਨੁਕਸਾਨ। ਪਰ ਇੱਦਾਂ ਦੀ ਸਰਕਾਰਾਂ ਨਹੀਂ ਜਿੱਦਾਂ ਆਪਣੇ ਆਪ ਹੀ ਸਰਵੇ ਕਰਕੇ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਬਣਾਤੀ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਮੋਹਰਲੇ ਲੋਕ ਨੇ, ਸੰਘਰਸ਼ੀ ਲੋਕ ਨੇ, ਉਹ ਅੰਸ਼ ਵੰਸ਼ ਕਿਹਨਾਂ ਦੀ ਨੇ। ਅਸੀਂ ਤਾਂ ਦਰਾ ਖੈਬਰਾਂ ਤੱਕ ਲੜਦੇ ਰਹੇ ਹਾਂ, ਇਹ ਤਾਂ ਹੈ ਇੱਥੇ ਆਪਣੇ ਪੰਜਾਬ, ਚੰਡੀਗੜ੍ਹ ਜਾਂ ਦਿੱਲੀ ਆ। ਸੋ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਜਿੰਨੇ ਤੱਕ ਮੁੱਢੋਂ ਰੱਦ ਨਹੀਂ ਹੁੰਦੀ, ਜਿੱਦਾਂ ਵਿਧਾਨ ਸਭਾ ਦੇ ਵਿੱਚੋਂ ਇਹ ਜਿਹੜਾ ਕਾਨੂੰਨ ਬਣਦੇ ਆ, ਫਿਰ ਵਿਧਾਨ ਸਭਾ 'ਚ ਜਾ ਕੇ ਉਹਨਾਂ ਨੂੰ ਕੈਂਸਲ ਹੁੰਦੇ ਆ। ਸੋ ਇਹਨੇ ਸਾਨੂੰ ਬਹੁਤ ਜਿੱਦਾਂ ਨੇ ਭੱਬੇ ਦਿਖਾਲਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਕਰ ਦਿੱਤਾ ਫਲਾਨਾ। ਜਿਹੜਾ ਆਪਣਾ ਪ੍ਰਿੰਸੀਪਲ ਸੀਗਾ ਸੈਕਟਰੀ ਪੰਜਾਬ ਦਾ, ਉਹਨੇ ਵੀ ਇੱਕ ਆਪਾਂ ਨੂੰ ਭੇਜਿਆ ਵੀ ਭਾਈ ਅਸੀਂ ਇਹ ਡਰਾ ਕਰ ਲਿਆ। ਨਹੀਂ, ਇਹ ਡਰਾ ਤਾਂ ਹੀ ਹੋਣਾ ਜੇਕਰ ਵਿਧਾਨ ਸਭਾ ਦੇ ਵਿੱਚੋਂ ਮੀਟਿੰਗ ਬਿਠਾਲ ਕੇ ਉਹਦੀ ਰਾਏ ਲੈ ਕੇ ਉਹਨਾਂ ਦੇ ਪੱਖ ਤੇ ਨਾ ਪੱਖ ਦੇ ਵੋਟਾਂ ਪਵਾ ਕੇ ਜਿੱਦਾਂ ਇਹ ਕਾਨੂੰਨ ਬਣਿਆ ਇਦਾਂ ਹੀ ਹੋਣਾ। ਜਿੰਨਾ ਤੱਕ ਕਾਨੂੰਨ ਨਹੀਂ ਬਣਦਾ, ਅਸੀਂ ਹਮੇਸ਼ਾ ਹੀ ਸੰਘਰਸ਼ੀ ਲੋਕ ਇਹਨਾਂ ਜ਼ਾਲਮ ਲੋਕਾਂ ਦੇ ਮੂਹਰੇ ਝੰਡਾ ਝੰਡਾ ਤੇ ਡੰਡਾ ਲੈ ਕੇ ਹਮੇਸ਼ਾ ਹੀ ਟੱਕਰਾਂਗੇ।
ਸੋ ਬਹੁਤ ਵੱਡਾ ਜਿੱਥੇ ਦਿੱਲੀ ਵਾਲਾ ਸੰਘਰਸ਼ ਆਪਾਂ ਦੇਖਿਆ, ਕਿਸਾਨਾਂ ਨੇ ਏਕੇ ਨੇ ਜਿਹੜਾ ਆ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਗਾਇਆ, ਉਹਦੇ ਜਿਹੜਾ ਸੈਂਟਰ ਸਰਕਾਰ ਹੈ ਉਹਨੂੰ ਝੁਕਣ ਲਈ ਮਜਬੂਰ ਹੋਣਾ ਪਿਆ ਸੀਗਾ। ਤੇ ਕਿਤੇ ਨਾ ਕਿਤੇ ਜਿਹੜੀ ਪੰਜਾਬ ਸਰਕਾਰ ਆ ਬੈਕ ਸਟੈਪ ਤੇ ਜ਼ਰੂਰ ਆ ਚੁੱਕੀ ਆ, ਪਰ ਜਿਹੜੀ ਮੇਨ ਮੰਗ ਇਹ ਆ ਵੀ ਜਦ ਤੱਕ ਵਿਧਾਨ ਸਭਾ ਦੇ ਵਿੱਚ ਜਿਹੜਾ ਕਾਨੂੰਨ ਆ ਇਹਨੂੰ ਬਣਾ ਕੇ ਜੇ ਤੱਕ ਕੋਸ਼ਿਸ਼ ਕੀਤੀ ਇਹਨੂੰ ਪਾਸ ਕਰਨ ਦੀ, ਜਦ ਤੱਕ ਉੱਥੋਂ ਵਾਪਸ ਨਹੀਂ ਲਿਆ ਜਾਂਦਾ, ਇਹ ਜਿਹੜਾ ਸੰਘਰਸ਼ ਆ ਉਹ ਜਿਹੜਾ ਆ ਉਦੋਂ ਤੱਕ ਜਿਹੜਾ ਜਾਰੀ ਜਿਹੜਾ ਰਹੂਗਾ। ਢਿੱਲੋਂ ਸਾਹਿਬ, ਅੱਜ ਮੀਂਹ ਦਾ ਵੀ ਮੌਸਮ ਹੈਗਾ ਤੇ ਪੰਜਾਬ ਭਰ ਦੇ ਵਿੱਚ ਆਪਾਂ ਰੋਡ ਦੇ ਉੱਪਰ ਦੇਖਿਆ ਜਿੱਥੇ ਮੂਸਲੇਧਾਰ ਇੱਕ ਵਾਰ ਕਹਿੰਦੇ ਮੀਂਹ ਜਿਹੜਾ ਪਿਆ ਹੈਗਾ, ਪਰ ਉਹਦੇ ਨਾਲ ਨਾਲ ਜਿਹੜਾ ਪੰਜਾਬ ਭਰ ਵਿੱਚ ਜਿਹੜਾ ਲੋਕਾਂ ਦਾ ਉਤਸ਼ਾਹ ਹੈ, ਮੈਨੂੰ ਲੱਗਦਾ ਆਪਣੇ ਦੁਆਬੇ ਵਿੱਚ ਆਪਣੇ ਲੈਵਲ ਤੇ ਮੈਨੂੰ ਲੱਗਦਾ ਪਹਿਲੀ ਤਰ੍ਹਾਂ ਦਾ ਜਿਹੜਾ ਇਕੱਠ ਹੈਗਾ ਆ।
ਹਾਂਜੀ, ਕਿਉਂਕਿ ਦੇਖੋ ਜੀ, ਮੀਂਹ ਹਨੇਰੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੰਘਰਸ਼ੀ ਲੋਕਾਂ ਦਾ ਰਾਹ ਨਹੀਂ ਰੋਕ ਸਕਦੀਆਂ ਹੁੰਦੀਆਂ।
ਜੀ ਦੀ ਜਥੇਬੰਦੀ ਤੋਂ ਆ, ਉਹ ਵੀ ਆਏ ਨੇ, ਉਹਨਾਂ ਦਾ ਕਾਫਲਾ ਆਇਆ, ਬਾਪੂ ਜੀ ਦਾ ਧੰਨਵਾਦ ਹੈ।
ਮੌਸਮ ਦਾ ਆਪਣਾ ਉਹਨੇ ਆਉਣਾ, ਚੰਗਾ ਵੀ ਆਉਣਾ, ਮਾੜਾ ਵੀ ਆਉਣਾ, ਪਰ ਜਿਹੜੇ ਸੰਘਰਸ਼ੀ ਲੋਕ ਹੁੰਦੇ ਨੇ ਉਹ ਹਰ ਇੱਕ ਸਿਚੁਏਸ਼ਨ ਦੇ ਉੱਤੇ ਇਹ ਉਹਦਾ ਡਟ ਕੇ ਮੁਕਾਬਲਾ ਕਰਦੇ ਆ।
ਮੁਖਤਿਆਰ ਸਿੰਘ ਜੀ ਮਾਲਾ ਰੋਪੜ ਤੋਂ ਆਏ ਨੇ, ਉਹਨਾਂ ਦਾ ਕੋਟਨ ਕੋਟ ਧੰਨਵਾਦ ਹੈ।
ਅੱਜ ਕੁੱਕੜ ਪਿੰਡ ਜਦੋਂ ਆਪਾਂ ਕਿਸਾਨ ਰੈਲੀ ਰੱਖੀ ਸੀਗੀ, ਉਹਦੇ ਵਿੱਚ ਤੁਸੀਂ ਵੀ ਦਿਖਾ ਸਕਦੇ ਆ ਕਿ ਬਹੁਤ ਵੱਡੇ ਜਥੇ ਹਲੇ ਬਹੁਤ ਪਿੱਛੇ ਜਾਮ ਲੱਗੇ ਹੋਆ, ਕਿਉਂਕਿ ਇਹ ਇੱਕ ਪੰਜਾਬ, ਪੰਜਾਬੀਅਤ ਤੇ ਪੰਜਾਬੀ ਦੇ ਉੱਤੇ ਹਮਲਾ ਸੀ, ਜਿਹੜਾ ਅਸੀਂ ਕਦੀ ਵੀ ਸਹਿਣ ਨਾ ਕਰਾਂਗੇ।
ਸਾਰੇ ਸਾਥੀ ਮਲਕੀਤ ਸਿੰਘ ਜੀ ਗੁਲਾਮੀ ਵਾਲਾ, ਉਹ ਆਪਣਾ ਜਥਾ ਲੈ ਕੇ ਆਏ ਨੇ, ਉਹਨਾਂ ਨੂੰ ਬੇਨਤੀ ਆ ਵੀਰੋ ਤੁਸੀਂ ਦੂਰ ਤੋਂ ਚੱਲੇ ਹੋਏ, ਪਹਿਲਾਂ ਪ੍ਰਸ਼ਾਦਾ ਪਾਣੀ ਛਕਿਓ। ਪ੍ਰਸ਼ਾਦਾ ਚੱਲ ਰਿਹਾ, ਚਾਹ ਪਾਣੀ ਚੱਲ ਰਿਹਾ, ਪ੍ਰਸ਼ਾਦਾ ਛਕੋ, ਫਿਰ ਘੜੀ ਬੈਠਾਂਗੇ ਤਸੱਲੀ ਨਾਲ।
ਚਾਹੇ ਮੂਹਰੇ ਅੱਗ ਬਲਦੀ ਹੋਵੇ, ਅਸੀਂ ਅੱਗ ਵਿੱਚ ਵੀ ਲੰਘ ਕੇ ਜਿਹੜਾ ਇਹਦਾ ਮੁਕਾਬਲਾ ਕਰਨ ਲਈ ਹਮੇਸ਼ਾ ਤਤਪਰ ਰਹਾਂਗੇ। ਤੇ ਸਾਰੇ ਲੋਕ ਆਪਣੀ ਜਿਹੜੀ ਕਿਸਾਨ ਮਹਾਰੈਲੀ ਕੁੱਕੜ ਪਿੰਡ ਹੋ ਰਹੀ ਆ ਤੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਕਿਉਂਕਿ ਇਹਦਾ ਹਰੇਕ ਦਾ ਬਣਦਾ ਵੀ ਆਪਾਂ ਹਮੇਸ਼ਾ ਹੀ ਜ਼ਾਲਮ ਦੇ ਅੱਗੇ ਖੜੀਏ, ਤਾਂ ਜੋ ਜ਼ਾਲਮ ਗਾਹਾਂ ਵਾਰੀ ਸੋਚੇ ਵੀ ਅਸੀਂ ਜ਼ੁਲਮ ਕਰਨਾ ਜਾਂ ਨਹੀਂ ਕਰਨਾ।
ਆ ਜਿਹੜੇ ਸਾਥੀ ਕੈਮਰਿਆਂ ਮੂਹਰੇ ਬੈਠੇ ਆ, ਆ ਕੈਮਰਿਆਂ ਮੂਹਰੇ ਸਾਥੀ ਬੈਠੇ ਆ, ਥੋੜਾ ਥੋੜਾ ਇੱਧਰ ਉੱਧਰ ਹੋ ਜਾਓ। ਆ ਕੈਮਰੇ ਵਾਲਾ ਟੇਬਲ ਜਿਹੜਾ, ਥੋੜਾ ਜਿਹਾ ਸਾਥੀ ਆਏ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ ਸਾਰੇ।
ਆ ਮਨ ਦੇ ਵਿੱਚ ਗੱਲ ਆਉਂਦੀ ਵੀ ਜਦੋਂ ਸਰਕਾਰ ਬਣੀ ਨਹੀਂ ਸੀ, ਪਹਿਲੀ ਗੱਲ ਆਮ ਆਦਮੀ ਪਾਰਟੀ ਦਾ ਮੁੱਢ ਜਿਹੜਾ ਆ ਆਪ ਹੀ ਰਾਜਨੀਤੀ ਵਿੱਚ ਨਿਕਲਿਆ ਸੀਗਾ।
ਆ ਕੈਮਰੇ ਵਾਲਾ ਵੀਰਾਂ ਨੂੰ ਖਾਲੀ ਛੱਡ ਦਿਓ।
ਇਹੀ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਇਸ ਵੇਲੇ ਪੰਜਾਬ ਦਾ ਕਹਿੰਦਾ ਸੀਗਾ ਵੀ ਜਦੋਂ ਝਾੜੂ ਦੀ ਸਰਕਾਰ ਪੰਜਾਬ ਵਿੱਚ ਆ ਜਾਊਗੀ ਤਾਂ ਕਿਸਾਨਾਂ ਨੂੰ ਕਦੀ ਜਿਹੜਾ ਧਰਨਾ ਨਹੀਂ ਜਿਹੜਾ ਲਗਾਉਣਾ ਪਊਗਾ, ਪਰ ਜਦ ਦੀ ਸਰਕਾਰ ਬਣੀ ਹੈ ਸਾਢੇ ਤਿੰਨ ਚਾਰ ਸਾਲ ਹੋ ਚੁੱਕੇ ਆ, ਮੈਨੂੰ ਲੱਗਦਾ ਨਹੀਂ ਵੀ ਇਹੋ ਜਿਹਾ ਦਿਨ ਕੋਈ ਲੰਘਿਆ ਹੋਊਗਾ ਜਿੱਥੇ ਨਹੀਂ ਕੋਈ ਧਰਨਾ ਲੱਗਾ।
ਕਿਉਂਕਿ ਜਿਸ ਵੇਲੇ ਸਰਕਾਰ ਬਣੀ ਸੀ, ਇੱਕ ਤਾਂ ਮੈਂ ਪਹਿਲਾਂ ਦੱਸ ਦਵਾਂ, ਸਰਕਾਰ ਜਿਹੜੀ ਆ ਇਹਨੂੰ ਇਹਨੂੰ ਲੋਕੀ ਚਾਹੁੰਦੇ ਨਹੀਂ ਸੀ।
ਬਈ ਸਾਰੇ ਸਾਥੀਆਂ ਨੂੰ ਬੇਨਤੀ ਹੈ,
ਉਹ ਜਿਹੜੀਆਂ ਪਹਿਲੀਆਂ ਪੋਲੀਟੀਕਲ ਪਾਰਟੀਆਂ ਸੀ ਉਹਨਾਂ ਦੇ ਬਰਖਲਾਫ ਸੀ, ਉਹਨਾਂ ਨੂੰ ਫਿਰ ਕੋਈ ਆਪਸ਼ਨ ਹੈ ਨਹੀਂ ਸੀ, ਜਿੱਦਾਂ ਕਹਿੰਦੇ ਹੁੰਦੇ ਵੀ ਚਲੋ ਇਹਨੂੰ ਹੀ ਹੁਣ ਵੋਟ ਪਾ ਦਿਓ।
ਜਿੰਦਾਬਾਦ ਜਿੰਦਾਬਾਦ। ਮੈਂ ਬੇਨਤੀ ਕਰਾਂ ਕਿ ਹੁਣ ਤੁਸੀਂ ਲੰਗਰ ਪਾਣੀ ਛਕੋ।
ਇਹਨਾਂ ਦੀ ਕਾਬਲੀਅਤ ਨਾਲ ਸਰਕਾਰ ਨਹੀਂ ਬਣੀ। ਪਹਿਲੀ ਪਾਰਟੀਆਂ ਜਦੋਂ ਮੋਹ ਭੰਗ ਹੋ ਗਿਆ ਸੀ ਬਾਕੀਆਂ ਦਾ ਤਾਂ ਬਣੀ ਸੀਗੀ।
ਆ ਰੋਪੜ ਵਾਲੇ ਵੀਰਾਂ ਨੂੰ ਬੇਨਤੀ ਆ, ਲੰਗਰ ਪਾਣੀ ਛਕੋ, ਛਕ ਕੇ ਆ ਜਾਓ, ਫਿਰ ਬੈਠਣ ਦੀ ਕਿਰਪਾਲਤਾ ਕਰੋ।
ਉਸ ਵੇਲੇ ਜਦੋਂ ਬਣੇ ਸੀ ਤਾਂ ਇਹਨਾਂ ਦੇ ਬਿਆਨ ਸੀਗੇ ਪਹਿਲਾਂ ਹੀ ਵੀ ਕਿਸੇ ਨੂੰ ਧਰਨਾ ਨਹੀਂ ਲਾਉਣਾ ਪੈਣਾ, ਘਰ ਬੈਠਿਆਂ ਹੀ ਸਰਕਾਰ ਚੱਲੂਗੀ।
ਆਹ ਸਾਈਡ ਛੱਡ
ਆਹ ਤੁਸੀਂ ਦੇਖ ਲਓ, ਆ ਪਿਛਲੇ ਦਿਨੀ ਆ ਪੀਆਰਟੀਸੀ ਬੱਸਾਂ ਵਾਲਿਆਂ ਨੇ ਧਰਨਾ ਲਾਇਆ, ਮਾਸਟਰਾਂ ਨੇ ਧਰਨਾ ਲਾਇਆ, ਬਿਜਲੀ ਮੁਲਾਜ਼ਮਾਂ ਨੇ ਧਰਨਾ ਲਾਇਆ, ਕਿਸਾਨਾਂ ਧਰਨਾ ਲਾ ਰਹੇ ਆ, ਵਪਾਰੀ ਵਰਗ ਦੁਖੀ ਆ, ਹਰ ਇੱਕ ਜਿਹੜਾ ਵਰਗ ਆ ਉਹ ਇਹ ਸਰਕਾਰ ਤੋਂ ਦੁਖੀ ਆ। ਇਹ ਜਿਹੜੀ ਸਰਕਾਰ ਆ ਹਰ ਇੱਕ ਪੱਧਰ ਤੇ ਜਾ ਕੇ ਆਪਣੇ ਮਨਸੂਬਿਆਂ ਦੇ ਵਿੱਚ ਫੇਲ ਹੋਈ ਆ। ਤੇ ਅਸੀਂ ਗਾਹਾਂ ਤੋਂ ਵੀ ਸਰਕਾਰ ਨੂੰ ਕਹਿੰਦੇ ਆ ਕਿ ਤੁਸੀਂ ਸਤਾਈ ਦੇ ਵਿੱਚ ਜਿਹੜੀਆਂ ਨਾ ਵੋਟਾਂ ਆਉਣੀਆਂ ਚੋਣਾਂ, ਉਹਦੇ ਵਿੱਚ ਸੰਭਲ ਕੇ ਆਇਓ ਪਿੰਡਾਂ ਦੇ ਵਿੱਚ, ਕਿਉਂਕਿ ਆਪਾਂ ਵੀ ਪੂਰੇ ਤਿਆਰ ਆ ਤੇ ਇਹਨਾਂ ਨੂੰ ਦੱਸਦੇ ਆ ਕਿ ਅੱਗੇ ਵੀ ਇਹਨਾਂ ਦੇ ਮਨ 'ਚ ਆ ਵੀ ਪਤਾ ਨਹੀਂ ਇਹੀ ਚੀਜ਼ਾਂ ਚੱਲੀ ਜਾਣੀਆਂ, ਪਰ ਨਹੀਂ, ਮੂਹਰੋਂ ਜਿਹੜੇ ਆਪਣੇ ਪੇਂਡੂ ਲੋਕ ਟਿਕਣਗੇ ਉਹ ਜਾਗ ਚੁੱਕੇ ਆ, ਉਹਨੇ ਤੁਹਾਨੂੰ ਪਿੰਡਾਂ ਵਿੱਚੋਂ ਭਜਾਉਣਾ। ਤੇ ਕਿਉਂਕਿ ਜੋ ਵੀ ਤੁਸੀਂ ਕੋਈ ਪਾਲਿਸੀ ਬਣਾਉਂਦੇ ਕੁਛ ਵੀ, ਉਹ ਲੋਕਾਂ ਦੇ ਹਿੱਤ ਵਿੱਚ ਬਣਾਓ, ਨਾ ਕਿ ਲੋਕਾਂ ਨੂੰ ਮਾਰਨ ਲਈ ਬਣਾਓ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਨਾਲ ਤਰਸੇਮ ਸਿੰਘ ਢਿੱਲੋਂ ਜੀ, ਜਿੱਥੇ ਉਹਨਾਂ ਨੇ ਇਸ ਮੌਜੂਦਾ ਸੰਘਰਸ਼ ਦੀ ਜਿਹੜੀ ਰੂਪਰੇਖਾ ਹੈ ਜਾਂ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜਾਂ ਕਿਹੜੀਆਂ ਮੰਗਾਂ ਆ ਉਹ ਤੇ ਗੱਲ ਕੀਤੀ ਹੈ, ਪਰ ਉਹਦੇ ਨਾਲ ਨਾਲ ਹੀ ਜਿਹੜਾ ਸਰਕਾਰ ਦਾ ਪੱਖ ਹੈਗਾ ਆ ਤੇ ਇਹ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਲੈ ਕੇ ਆਂਦੀ ਆ ਤੇ ਉਹਦੇ ਲੋਕਾਂ ਦਾ ਕੀ ਵਿਚਾਰ ਹੈ, ਲੋਕੀ ਕੀ ਸੋਚਦੇ, ਕਿਸਾਨ ਕੀ ਸੋਚਦੇ ਹੈਗੇ ਆ, ਤੇ ਨਾਲ ਨਾਲ ਜਿਹੜਾ ਇਹਦੇ ਨਾਲ ਰਾਜਨੀਤਿਕ ਪੱਖ ਜੁੜਿਆ ਹੈਗਾ, ਜਿਹੜਾ ਉਹ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਵੀ ਇਹ ਜਿਹੜਾ ਸੰਘਰਸ਼ ਜ਼ਰੂਰ ਆਪਣਾ ਪ੍ਰਭਾਵ ਛੱਡੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।